ਗਾਂ ਵੀ ਰੁੜ ਗਈ, ਠੀਕ ਹੈ। ਆ ਕੰਧ ਸੀਗੀ ਜੀ, ਉਧਰੋਂ ਵੀ ਗਈ, ਇਧਰੋਂ ਵੀ ਵਿੱਚ ਗਈ। ਬਾਲਿਆਂ ਵਾਲੀ ਛੱਤ ਨਾਲ ਤਾਂ ਪੈ ਸਕਦੇ ਆ। ਇੱਥੇ ਸੌਂਦੇ ਆ ਜੀ। ਆਹ ਇਹ ਚ, ਇਹਦੇ ਚ
ਪਹਿਲਾਂ ਥੱਲੇ ਸੌਂਦੇ ਪਏ, ਅੱਜ ਰਾਤ ਤਾਂ ਸੌਣ ਲੱਗ।
ਆਹ ਦੇਖੋ ਜੀ, ਇਹ ਚ ਇੱਥੇ ਪੈਂਦੇ ਸੀ।
ਆਹ ਦਵਾਈ ਵੀ ਸਮਝਾ ਦਿਓ ਭਲਵਾਨੋ।
ਸਾਰੀ ਸਮਝਾ ਲਈ।
ਅੱਜ ਰਾਤ ਉੱਤੇ ਬੁਖਾਰ ਬਖੂਰ ਤਾਂ ਜਿਹੜਾ
ਆਹ ਘਰ ਰਹਿ ਗਿਆ ਜੀ, ਆਹ ਦੇਖੋ
ਹਾਂ।
ਮੱਛਰ ਵਾਲੀ ਉਹ ਲੈ ਉੜੂ ਮੌਜੀ ਪਤਾ।
ਬਾਪੂ, ਤੈਨੂੰ ਲੈ ਚੱਲਦੇ ਨਾਲ।
ਬਾਈ ਹਰਫ। ਮੈਂ ਕਿਹਾ ਬਾਪੂ, ਆ ਦੇਖ, ਲੈ ਚੱਲਦੇ ਆ ਨਾਲ।
ਹੈਗਾ ਮੱਛਰ ਹੈ? ਲੈ ਚੱਲਦੇ ਨਾਲ।
ਇਹ ਵੇਖੋ ਜੀ, ਅੰਦਰ ਵੇਖ ਲਓ, ਸਾਰਾ ਸਮਾਨ ਇੱਥੇ ਪਿਆ।
ਹੈ
ਚੋਰਾਂ ਦੇ ਪਿੰਡ ਨੇ, ਚੋਰਾਂ ਦੇ ਪਿੰਡ ਨੇ ਸਾਡੇ।
ਘਰ ਵੀ ਨਹੀਂ ਛੱਡ ਕੇ ਜਾ ਸਕਦੇ, ਦੋਨੇ ਪਾਸਿਓਂ ਬੱਸ ਮਾਰ ਪੈ ਗਈ। ਇੱਧਰੋਂ
ਸਾਨੂੰ ਮਾਰ ਪਈ, ਸਾਡੇ ਪਿੰਡ ਵੀ ਨਹੀਂ ਰਹਿ ਸਕਦੇ, ਕਿਸੇ ਜਾਵੇ ਕੋਈ ਨਹੀਂ, ਕਿਤੇ ਜਾ ਵੀ ਨਹੀਂ ਸਕਦੇ ਅਸੀਂ। ਸਾਨੂੰ ਆਵਾਜ਼ ਦਿੱਤੀ ਨੇ ਇਸ ਵੇਸ ਬਾਅਦ, ਇਸ ਤੋਂ ਬਾਅਦ ਮੁੰਡੇ ਘਰੇ ਕੋਈ ਨਹੀਂ, ਮੁੰਡੇ ਨੌਕਰੀ ਲੱਗੇ ਸੀ। ਜਦੋਂ ਇਸ ਲਈ ਆਵਾਜ਼ ਵਜੇ ਸੀ, ਫਟਾਫਟ ਕਣਕ ਕੱਢ ਅੰਦਰ ਵਿੱਚ ਪਿਆਤੀ ਪੇਟੀ ਤੇ ਦੁਬਾਰਾ।
ਪਾਣੀ ਆ ਬਾਬਾ, ਕਿਰਾਂ ਉਹ ਹੋ ਜਾਣ ਦੇ, ਮੁੜ ਕੇ ਰੜਕਾਂ ਚੋਕ ਦਾਂਗੇ। ਐਂ ਤਾਂ ਟੈਨਸ਼ਨ ਨਾ ਲਓ ਤੁਸੀਂ, ਤੁਹਾਡੇ ਨਾਲ ਖੜਾਂਗੇ, ਐਂ ਵਾਲੀ ਗੱਲ ਨਹੀਂ। ਤੇ ਨਾ ਨਾ, ਚੜ੍ਹਦੀ ਕਲਾ 'ਚ ਰਹੋ, ਤੁਹਾਡੇ ਨਾਲ ਖੜਾਂਗੇ ਪੁੱਤਾਂ ਤੁਹਾਡੇ।
ਓਏ ਮਹਾਰਾਜ, ਤੁਹਾਨੂੰ ਮਾਲਕ ਦੁੱਗਣਾ ਦੇਵੇ।
ਤੇ
ਅੰਦਰ ਵੇਖ ਨੂੰ ਦੇਖ ਸਕਦੇ ਸੀ।
ਤੇ ਬਈ ਹੁਣ ਬਾਪੂ ਜੀ
ਅੰਦਰ ਸਾਰੇ
ਉਹ ਠੀਕ ਹੈ ਜੀ।
ਅੱਗੇ ਇੱਥੇ ਸੌਂਦੇ ਸੀ, ਹੁਣ ਕਿੱਥੇ ਸੌ ਰਹੇ ਹੋ ਹੁਣ?
ਅੱਗੇ ਤੇ ਸੌਂਦੇ ਸੀ ਰਾਤ ਦੇ, ਅਸੀਂ ਫਿਰ ਉੱਤੇ ਸੌਣ ਲੱਗ ਪਏ।
ਹਾਂਜੀ, ਪਾਣੀ ਹੋਰ ਵੱਧ ਗਿਆ।
ਬੇਬੇ ਕਿੱਥੇ ਆ?
ਬੇਬੇ ਉਹ ਬੈਠੇ।
ਅੰਦਰ ਪਾਣੀ ਵਧਿਆ, ਪਾਣੀ ਨਹੀਂ ਵਧਿਆ, ਸੱਪ ਵੜਨ ਲੱਗ ਪਿਆ ਰਾਤੀ ਨਾ।
ਵਾਹਿਗੁਰੂ।
ਉਧਰ ਸੁੱਤੇ ਪਏ ਸੀ,
ਉਹ ਦੇ ਡੱਡੂ ਸੱਪ ਇੱਥੇ ਸੌਂਦੇ ਸੀਗੇ ਪਹਿਲਾਂ
ਥੱਲੇ ਸੱਪ ਆਏ
ਰਾਤੀ ਸੁੱਤੇ ਪਏ ਸੀ ਤੇ ਇਧਰ ਸੱਪ ਨਿਕਲ ਮੰਜੀ ਚੜ ਗਿਆ।
ਉਹ ਪਾਵਿਆਂ ਨਾਲ ਚੜ ਜਾਂਦੇ ਤਾਂ।
ਤੇ ਮਾਤਾ ਜੀ ਬੈਠੇ ਹੋਏ।
ਬੇਬੇ ਕਿੱਥੇ ਆ?
ਉਹ ਬੈਠੇ।
ਬੇਬੇ ਉੱਪਰ ਬੈਠੇ ਹੋ? ਆ ਦੇ ਆ ਹਾਲਾਤ ਕੱਲ ਥੱਲੇ ਪਏ ਸੀ।
ਬੇਬੇ, ਸਤਿ ਸ਼੍ਰੀ ਅਕਾਲ।
ਆਹ ਹਾਲਾਤ ਆ ਜੀ। ਕੱਲ ਬਾਈ ਹਰਫ ਬਾਈ ਜੀ ਇੱਥੇ ਸੌਂਦੇ ਸੀਗੇ, ਮੰਜੇ ਦੇ ਪਾਵਿਆਂ ਨਾਲ ਨਾ ਇਹ ਸੱਪ ਚੜ ਜਾਂਦੀ।
ਹਾਂ ਹਾਂ
ਉਹਦੇ ਡੱਡੂ ਸਾਹਿਬ ਆ, ਉਹ ਦੇਖੋ ਕਿੰਨੇ ਵੱਡੇ, ਉਹ ਦੇਖ ਸਾਹਮਣੇ ਇੱਕ ਕਿੱਡਾ ਡੱਡੂ ਬੈਠਾ ਹੋਇਆ ਸਾਹਮਣੇ।
ਰਾਤੀ ਸੱਪ ਚੜ ਗਿਆ ਸੀ।
ਜੋ ਸੁੱਤੇ ਪਏ ਆ ਰਾਤ ਨੂੰ ਪਾਵਿਆਂ ਨਾਲ ਸੱਪ ਚੜ ਜਾਣੇ। ਇੱਕ ਜੀ ਨੇ ਜਾਗਣਾ, ਬਾਪੂ ਨੇ ਬੇਬੇ ਨੇ ਸੌਣਾ, ਫਿਰ ਬੇਬੇ ਜਾਗਦੀ ਸੀ, ਬਾਪੂ।
ਹੂੰ।
ਸਾਰੀ ਰਾਤ ਜਾਗਦੇ ਹੀ ਕੱਢੀ ਦੱਸ, ਪੂਰੀ ਰਾਤ।
ਹੁਣ ਆ ਇੱਥੇ ਬੈਠੀ ਆ ਬੇਬੇ, ਆ ਦੇਖ ਲੈ ਬਈ, ਆ ਹਾਲਾਤ ਨੇ।
ਕਿਹੜੀਆਂ ਖਾਣੀਆਂ ਕਿਹੜੀਆਂ ਕਿੰਨੀ ਫਰੋਲਾਂਗੇ ਉਹਦੇ ਅੰਦਰ ਹੀ ਬੈਠੇ।
ਆ ਵੀ ਦਵਾਈ ਆਪਣੀ,
ਆ ਲਓ ਜੀ।
ਆ ਵੀ ਦਵਾਈ ਇਹਨੂੰ ਪੁੱਛ ਕੇ ਦੱਸ।
ਆ ਦਵਾਈ ਕਾਹਦੀ ਆਈ ਆ?
ਨਹੀਂ, ਅੰਦਰ ਆ ਜਾਓ, ਡਰ ਇੰਨਾ ਨਹੀਂ, ਅਸੀਂ ਡਿੱਗਦੇ ਨਹੀਂ ਹੁੰਦੇ, ਡਿੱਗਦੇ ਨਹੀਂ। ਹਾਲਾਤ ਮਾਰੇ ਨਾ, ਡਿੱਗਦੇ ਨਹੀਂ, ਡਿੱਗਦੇ ਸੀ ਰੋਜ਼ ਬੜੀ ਤੰਦਰੁਸਤ ਆ। ਪਰ ਸੱਪ ਹੈਗੇ ਨੇ ਵਿਚਾਰੇ ਬੈਠੇ ਨੇ ਤੇ ਪਰਸੋਂ ਦੇ ਅੰਦਰ ਬੈਠੇ ਰਹੇ ਤੇ ਉੱਤੇ ਬੈਠੇ ਸੀ, ਇੱਥੇ ਬੈਠੇ ਸੀ। ਉਹ ਆਦਾ ਬੈਠੇ ਸੀ, ਆਦਾ ਪਿੱਟਰੇ ਫਿਰ ਅੰਦਰ ਜੋ ਚੀਜ਼ ਕਰਨੇ ਹੁਣ ਕੱਢਦੇ ਨੇ, ਕੀ ਕਰੀਏ? ਮੈਂ ਕਿਹਾ ਵੀ ਲੜਨਾ ਬਈ ਲੜ ਜਾਓ, ਉਹ ਵਿਚਾਰੇ ਨਹੀਂ ਕੁਛ ਆਂਦੇ ਸਾਨੂੰ। ਪਰ ਜਦੋਂ ਮੰਜੀ ਚੜੇ ਨਾ ਕੱਲ ਦੇ ਸੀ ਰਾਤ ਨੂੰ, ਫਿਰ ਸਾਨੂੰ ਤਾਂ ਸੌਣਾ ਪਿਆ, ਕੀ ਕਰੀਏ?
ਗਾਂ ਵੀ ਰੁੜ ਗਈ, ਠੀਕ ਹੈ।
ਹਾਂ।
ਆ ਕੰਧ ਸੀਗੀ ਜੀ, ਉਧਰੋਂ ਵੀ ਗਈ, ਇਧਰੋਂ ਵੀ ਵਿੱਚ ਗਈ। ਬਾਲਿਆਂ ਵਾਲੀ ਛੱਤ ਨਾਲ ਤਾਂ ਪੈ ਸਕਦੇ ਆ। ਇੱਥੇ ਸੌਂਦੇ ਆ ਜੀ। ਆਹ ਇਹ ਚ, ਇਹਦੇ ਚ ਆਹ ਆਹ ਦੇਖੋ ਜੀ, ਇਹ ਤਾਂ ਇੱਥੇ ਇੱਥੇ ਪੈਂਦੇ
ਪਹਿਲਾਂ ਥੱਲੇ ਸੌਂਦੇ ਪਏ, ਅੱਜ ਰਾਤ ਤਾਂ ਸੌਣ ਲੱਗ।
ਆਹ ਦਵਾਈ ਵੀ ਸਮਝਾ ਦੋ ਭਲਵਾਨੋ।
ਸੀ।
ਸਾਰੀ ਸਮਝਾ ਨਹੀਂ।
ਆਹ ਘਰ ਰਹਿ ਗਿਆ ਜੀ, ਆਹ ਦੇਖੋ।
ਮੱਛਰ ਵਾਲੀ ਉਹ ਲੈ ਓਡੋਮੋਸ ਦੀ ਪਤਾ।
ਬਾਪੂ, ਤੈਨੂੰ ਲੈ ਚੱਲਦੇ ਨਾਲ।
ਬਾਈ ਹਰਫ ਮੈਂ ਕਿਹਾ ਬਾਪੂ, ਆ ਦੇ ਕਹਿੰਦੇ ਲੈ ਚੱਲਦੇ ਆ ਨਾਲ।
ਹੈਗਾ ਮੱਛਰ ਹੈ? ਹੈ, ਲੈ ਚੱਲਦੇ ਨਾਲ।
ਇਹ ਵੇਖੋ ਜੀ, ਅੰਦਰ ਵੇਖ ਲਓ, ਸਾਰਾ ਸਮਾਨ ਇੱਥੇ ਪਿਆ।
ਹੈ,
ਚੋਰਾਂ ਦੇ ਪਿੰਡ ਨੇ, ਚੋਰਾਂ ਦੇ ਪਿੰਡ ਨੇ ਸਾਡੇ।
ਘਰ ਵੀ ਨਹੀਂ ਛੱਡ ਕੇ ਜਾ ਸਕਦੇ, ਦੋਨੇ ਪਾਸਿਓਂ ਬੱਸ ਮਾਰ ਪੈ ਗਈ। ਮੈਂ ਇੱਧਰੋਂ
ਸਾਨੂੰ ਮਾਰ ਪਈ, ਸਾਡੇ ਪਿੰਡ ਵੀ ਨਹੀਂ ਰਹਿ ਸਕਦੇ, ਕਿਸੇ ਜਗ੍ਹਾ ਕੋਈ ਨਹੀਂ, ਕਿਤੇ ਜਾ ਵੀ ਨਹੀਂ ਸਕਦੇ ਅਸੀਂ। ਸਾਨੂੰ ਆਵਾਜ਼ ਦਿੱਤੀ ਨੇ ਇਸ ਵੇਸ ਬਾਅਦ, ਇਸ ਤੋਂ ਬਾਅਦ ਮੁੰਡੇ ਘਰੇ ਕੋਈ ਨਹੀਂ, ਮੁੰਡੇ ਨੌਕਰੀ ਲੱਗੇ ਸੀ। ਜਦੋਂ ਇਸ ਲਈ ਆਵਾਜ਼ ਵਜੇ ਸੀ, ਫਟਾਫਟ ਕਣਕ ਕੱਢ ਅੰਦਰ ਵਿੱਚ ਪਿਆਤੀ ਪੇਟੀ ਤੇ ਦੁਬਾਰਾ।
ਪਾਣੀ ਆ ਬਾਬਾ, ਕਿਰਾਂ ਉਹ ਹੋ ਜਾਣ ਦੇ, ਮੁੜ ਕੇ ਰੜਕਾਂ ਚੁੱਕ ਦਾਂਗੇ। ਐਂ ਤਾਂ ਟੈਨਸ਼ਨ ਨਾ ਲਓ ਤੁਸੀਂ, ਤੁਹਾਡੇ ਨਾਲ ਖੜਾਂਗੇ, ਐਂ ਵਾਲੀ ਗੱਲ ਨਹੀਂ। ਤੇ ਨਾ ਨਾ, ਚੜ੍ਹਦੀ ਕਲਾ 'ਚ ਰਹੋ, ਤੁਹਾਡੇ ਨਾਲ ਖੜਾਂਗੇ ਪੁੱਤਾਂ ਤੁਹਾਡੇ।
ਓਏ ਮਹਾਰਾਜ, ਤੁਹਾਨੂੰ ਮਾਲਕ ਦੁੱਗਣਾ ਦੇਵੇ।
ਤੇ
ਅੰਦਰ ਵੇਖ ਨੂੰ ਦੇਖ ਸਕਦੇ ਸੀ।
ਤੇ ਬਈ ਹੁਣ ਬਾਪੂ ਜੀ
ਅੰਦਰ ਸਾਰੇ
ਹੋਰ ਠੀਕ ਹੈ ਜੀ।
ਅੱਗੇ ਇੱਥੇ ਸੌ ਰਹੇ ਸੀ, ਹੁਣ ਕਿੱਥੇ ਸੌ ਰਹੇ ਹੋ ਹੁਣ?
ਅੱਗੇ ਤੇ ਸੌਂਦੇ ਸੀ, ਰਾਤ ਦੇ ਅਸੀਂ ਫਿਰ ਉੱਤੇ ਸੌਣ ਲੱਗ ਪਏ।
ਹਾਂਜੀ। ਪਾਣੀ ਹੋਰ ਵੱਧ ਗਿਆ।
ਬੇਬੇ ਕਿੱਥੇ ਆ?
ਬੇਬੇ ਉਹ ਬੈਠੇ।
ਅੰਦਰ ਪਾਣੀ ਵਧਿਆ, ਪਾਣੀ ਨਹੀਂ ਵੜਿਆ, ਸੱਪ ਵੜਨ ਲੱਗ ਪਿਆ ਰਾਤੀ ਨਾ।
ਵਾਹਿਗੁਰੂ।
ਉਹ ਤਰ੍ਹਾਂ ਸੁੱਤੇ ਪਏ ਸੀ,
ਉਹ ਦੇ ਡੱਡੂ ਸੱਪ ਇੱਥੇ ਸੌਂਦੇ ਸੀ ਜੀ ਪਹਿਲਾਂ
ਥੱਲੇ ਸੱਪ ਆਏ ਉਹ ਉੱਤੇ
ਰਾਤੀ ਸੁੱਤੇ ਪਏ ਸੀ ਤੇ ਇਧਰ ਸੱਪ ਨਿਕਲ ਮੰਜੀ ਚੜ ਗਿਆ।
ਪਾਵਿਆਂ ਨਾਲ ਚੜ ਜਾਂਦੇ ਤਾਂ।
ਤੇ ਮਾਤਾ ਜੀ ਬੈਠੇ ਹੋਏ ਸੀ।
ਓਹੋ, ਵਾਹ।
ਬੇਬੇ ਕਿੱਥੇ ਆ?
ਉਹ ਬੈਠੇ।
ਬੇਬੇ ਉੱਪਰ ਬੈਠੇ ਹੋ? ਆ ਦੇ ਆਹ ਹਾਲਾਤ ਕੱਲ ਥੱਲੇ ਪਏ ਸੀਗੇ, ਆਹ ਹਾਲਾਤ ਆ ਜੀ।
ਬੇਬੇ, ਸਤਿ ਸ਼੍ਰੀ ਅਕਾਲ।
ਕੱਲ ਬਾਈ ਹਰਫ ਬਾਈ ਜੀ ਇੱਥੇ ਸੌਂਦੇ ਸੀਗੇ, ਮੰਜੇ ਦੇ ਪਾਵਿਆਂ ਨਾਲ ਨਾ ਇਹ ਸੱਪ ਚੜ ਜਾਂਦੀ।
ਹਾਂ ਹਾਂ।
ਉਹਦੇ ਡੱਡੂ ਸਾਹਿਬ ਆ, ਉਹਦੇ ਕਿੰਨੇ ਵੱਡੇ, ਉਹ ਦੇਖ ਸਾਹਮਣੇ ਇੱਕ ਕਿੱਡਾ ਡੱਡੂ ਬੈਠਾ ਹੋਇਆ ਸਾਹਮਣੇ।
ਰਾਤੀ ਸੱਪ ਚੜ ਗਿਆ ਸੀ,
ਜੋ ਸੁੱਤੇ ਪਏ ਆ ਰਾਤ ਨੂੰ ਪਾਵਿਆਂ ਨਾਲ ਸੱਪ ਚੜ ਜਾਣੇ। ਇੱਕ ਜੀ ਨੇ ਜਾਗਣਾ, ਬਾਪੂ ਨੇ ਬੇਬੇ ਨੇ ਸੌਣਾ, ਫਿਰ ਬੇਬੇ ਜਾਗਦੀ ਸੀ ਬਾਪੂ।
ਹੂੰ।
ਸਾਰੀ ਰਾਤ ਜਾਗਦੇ ਹੀ ਕੱਢੀ ਦੱਸ, ਪੂਰੀ ਰਾਤ।
ਹੁਣ ਆ ਇੱਥੇ ਬੈਠੀ ਆ ਬੇਬੇ, ਆ ਦੇਖ ਲੈ ਬਈ, ਆਹ ਹਾਲਾਤ।
ਕਿਹੜੀਆਂ ਖਾਣੀਆਂ ਕਿਹੜੀਆਂ ਕਿੰਨੀ ਫਰੋਲਾਂਗੇ, ਕੰਦੇ ਅੰਦਰ ਹੀ ਦਰਦ।
ਆ ਵੀ ਦਵਾਈ ਆਪਣੀ
ਆ ਬਾਈ,
ਆ ਲਓ ਜੀ।
ਆ ਵੀ ਦਵਾਈ ਇਹਨੂੰ ਪੁੱਛ ਕੇ ਦੱਸ।
ਆ ਦਵਾਈ ਕਾਹਦੀ ਆ ਜੀ ਆਹ?
ਨਹੀਂ, ਅੰਦਰ ਆ ਜਾਓ, ਡਰ ਇੰਨਾ ਨਹੀਂ, ਇੱਥੋਂ ਡਿੱਗਦੇ ਨਹੀਂ ਹੁੰਦੇ, ਡਿੱਗਦੇ ਨਹੀਂ। ਹਾਲਾਤ ਮਾਰੇ ਨਾ, ਡਿੱਗਦੇ ਨਹੀਂ, ਡਿੱਗਦੇ ਸੀ ਰੋਜ਼ ਬੜੀ ਤੰਦਰੁਸਤ ਆ, ਪਰ ਸੱਪ ਹੈਗੇ ਨੇ ਵਿਚਾਰੇ ਬੈਠੇ ਨੇ ਤੇ ਪਰਸੋਂ ਦੇ ਅੰਦਰ ਬੈਠੇ ਰਹੇ ਨੇ, ਇੱਕ ਉੱਤੇ ਬੈਠੇ ਸੀ, ਇੱਕ ਇੱਥੇ ਬੈਠੇ ਸੀ। ਉਹ ਆਦਾ ਬੈਠੇ ਸੀ, ਆਦਾ ਪਿੱਟਰੇ ਫਿਰ ਅੰਦਰ ਜੋ ਚੀਜ਼ ਕਰਨੇ ਹੁਣ ਕੱਢਦੇ ਨੇ, ਕੀ ਕਰੀਏ? ਉਹਨਾਂ ਨੂੰ ਕਿਹਾ ਵੀ ਲੜਨਾ ਬਈ ਲੜ ਜਾਓ, ਉਹ ਵਿਚਾਰੇ ਨਹੀਂ ਕੁਛ ਆਂਦੇ ਸਾਨੂੰ। ਪਰ ਜਦੋਂ ਮੰਜੀ ਚੜੇ ਨਾ ਕੱਲ ਦੇ ਸੀ ਰਾਤ ਨੂੰ, ਫਿਰ ਸਾਨੂੰ ਤਾਂ ਸੌਣਾ ਪਿਆ, ਕੀ ਕਰੀਏ?